ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਬੱਦਲਵਾਈ ਦੇ ਕੀ ਹਾਲਾਤ ਨੇ, ਕਿਉਂਕਿ ਪੰਜਾਬ ਵੱਲ ਦੁਬਾਰਾ ਤੋਂ ਇੱਕ ਬੱਦਲੀ ਸਿਸਟਮ ਟਰੈਵਲ ਕਰ ਰਿਹਾ, ਜਿਸ ਦੇ ਨਾਲ ਬੱਦਲਵਾਈ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਹੇ ਨੇ। ਦਿਨ ਦੇ ਸਮੇਂ ਚੰਗੀ ਧੁੱਪ ਲੱਗੀ ਹੈ, ਠੰਡ ਥੋੜ੍ਹੀ ਜਿਹੀ ਬੀਤੇ ਦਿਨਾਂ ਨਾਲੋਂ ਵਧੀ ਹੈ, ਕਿਉਂਕਿ ਮੀਂਹ ਜੋ ਪੰਜਾਬ ਦੇ ਵਿੱਚ ਹੋਇਆ ਉਸ ਦੇ ਨਾਲ ਮੌਸਮ ਥੋੜ੍ਹਾ ਠੰਡਾ ਹੁੰਦਾ ਦਿਖਾਈ ਦੇ ਰਿਹਾ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਜਿਹੜੇ ਸਿਸਟਮ ਨੇ ਪੰਜਾਬ ਦੇ ਉੱਪਰ ਟਰੈਵਲ ਕਰ ਰਹੇ ਨੇ, ਇਹ ਕੋਈ ਬਹੁਤ ਵੱਡਾ ਅਸਰ ਮੀਂਹ ਦਾ ਬਣਾਉਂਦੇ ਹੋਏ ਦਿਖਾਈ ਨਹੀਂ ਦੇ ਰਹੇ। ਹਲਕੇ ਤੋਂ ਦਰਮਿਆਨੇ ਸਿਸਟਮ ਨੇ, ਜੋ ਕਿ ਅਕਸਰ ਹੀ ਵੈਸਟਰਨ ਡਿਸਟਰਬੈਂਸ ਦੇ ਨੇੜੇ ਤੇੜੇ ਬਣਦੇ ਹੋਏ ਦਿਖਾਈ ਦਿੰਦੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਜਿਹੜਾ ਹੈ ਉਹ ਕਾਫੀ ਹੱਦ ਤੱਕ ਠੀਕ ਰਹੇਗਾ। ਪੱਛਮੀ ਹਵਾ ਚੱਲੇਗੀ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਬੱਦਲਵਾਈ ਸਿਸਟਮ ਹੀ ਦਿਖਾਈ ਦੇਵੇਗਾ। ਮੀਂਹ ਦੀ ਸੰਭਾਵਨਾ ਫਿਲਹਾਲ ਨਾ ਮਾਤਰ ਦੇ ਬਰਾਬਰ ਹੈ। ਪੱਛਮੀ ਹਵਾ ਦੀ ਗਤੀ 5-7 ਕਿਲੋਮੀਟਰ ਪ੍ਰਤੀ ਘੰਟਾ ਦੀ ਰਹਿਣ ਦੀ ਉਮੀਦ ਹੈ ਤੇ ਜਿਸ ਦੇ ਨਾਲ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਅੱਜ ਰਾਤ ਜ਼ਿਆਦਾ ਹੁੰਦਾ ਦਿਖਾਈ ਦੇ ਰਿਹਾ ਹੈ। ਜੋ ਐਵਰੇਜ ਤਾਪਮਾਨ ਰਾਤ ਦਾ 13 ਡਿਗਰੀ ਪਾਰ ਕਰ ਚੁੱਕਿਆ ਸੀ, ਉਹ ਕਿਤੇ ਨਾ ਕਿਤੇ ਹੁਣ 10 ਅਤੇ 11 ਡਿਗਰੀ ਦੇ ਵਿਚਕਾਰ ਖੜ੍ਹ ਜਾਵੇਗਾ। ਥੋੜ੍ਹੇ ਜਿਹੇ ਠੰਡ ਦੇ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਅੱਜ ਰਾਤ ਮਿਲ ਸਕਦੇ ਨੇ। ਬਾਕੀ ਕੋਈ ਓਵਰਆਲ ਵੱਡੀ ਗਤੀਵਿਧੀ ਨਹੀਂ ਹੈ। ਬੱਦਲਵਾਈ ਸਿਸਟਮ ਟਰੈਵਲ ਕਰੇਗਾ। ਸਵੇਰ ਦੇ ਸਮੇਂ ਥੋੜ੍ਹੀ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਜਿਵੇਂ ਹੀ ਕੋਈ ਨਵੀਂ ਅਪਡੇਟ ਪ੍ਰਾਪਤ ਹੋਵੇਗੀ, ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube Wale Farmer ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।